ਇਹ ਅਣਪਛਾਤੇ ਮੁੰਡੇ ਮਗਰੋਂ ਤਿੰਨ ਜਣੇ ਆਏ ਨੇ ਮੋਟਰਸਾਈਕਲ ਤੇ ਉਹਨਾਂ ਨੇ ਆ ਕੇ ਮੇਰੇ ਅਗਲੇ ਬੰਨੇ ਮੋਟਰਸਾਈਕਲ ਲਾਤਾ ਤੇ ਚਾਬੀ ਜਿਹੜੀ ਮੋਟਰਸਾਈਕਲ ਦੀ ਬੰਦ ਕਰਤੀ ਲੋਗਾਂ ਨੇ ਬਾਬਾ ਜੀ ਗੋਲੀ ਮਾਰਦਾਂਗੇ ਨਹੀਂ ਚਾਬੀ ਲੋਗਾਂ ਜੀ ਜene ਬਾਬਾ ਜੀ ਗੋਲੀ ਮਾਰਦਾਂਗੇ ਨਾ ਚਾਬੀ ਉਹਨਾਂ ਨੇ ਬਾਬਾ ਜੀ ਨੇ ਕਿਹਾ ਜਦੋਂ ਬਾਬਾ ਜੀ ਨੇ ਮੈਂ ਵਰਤਦਾ ਤਾਂ ਕਹਿੰਦਾ ਗੋਲੀ ਮਾਰਦੇ ਨਹੀਂ ਜਨਾਬ ਚਾਬੀ ਦਿੱਤੀ ਦੇਂਦੇ ਮੈਂ ਕਿਹਾ ਦੂਜੀ ਦਰਾਂ ਨੂੰ ਪਹਿਲਾਂ ਖੁੰਦੀ ਆ ਗਿਆ ਨਹੀਂ ਜੀ ਉਹਨਾਂ ਵੇਰ ਨੂੰ ਦੀ ਤਲਾਸ਼ੀ ਲਈ ਮੇਰੇ ਜੇਬ ਚ ਮੋਬਾਈਲ ਹੈ ਉਹਨਾਂ ਮੋਬਾਈਲ ਵੀ ਕੱਢ ਲਿਆ ਪਹਿਲਾਂ ਚਲੋ ਮੈਂ ਸਾਈਕਲ ਤੇ ਜਾਂਦਾ ਇਹ 2-2.5 ਸਾਲ ਹੋ ਗਏ ਨੇ ਮਕਾਨ ਬਣਾਉਣ ਤੋਂ ਬਾਅਦ ਮੋਟਰਸਾਈਕਲ ਤੇ ਜਾਣਾ ਸ਼ੁਰੂ ਕੀਤਾ ਸੀ ਮੇਰਾ ਨਾਮ ਅਨੰਦ ਰਿੰਦਰ ਸਿੰਘ ਹੈ ਜੀ ਮੈਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਅਖੰਡ ਪਾਤਸ਼ਾਹ ਦੀ ਡਿਊਟੀ ਕਰਦਾ ਵਾਂ ਤੇ ਮੈਂ ਰੁਟੀਨਰ ਆਪਣੀ ਡਿਊਟੀ ਰਾਤ ਨੂੰ 2 ਵਜੇ ਘਰੋਂ ਚੱਲਿਆ ਤੇ 2 ਵਜੇ 20 ਮਿੰਟ ਤੇ ਜਾਨੀ ਕਿ ਮੈਂ ਤੁਰਿਆ 2 ਵਜੇ 22 ਮਿੰਟ ਤੇ ਰੋਜੀਮਾੜਾ ਸਕੂਲ ਲੱਗੇ ਪਹੁੰਚਿਆ ਵਾਂ ਤੇ ਅਣਪਛਾਤੇ ਮੁੰਡੇ ਮਗਰੋਂ ਤੇ ਨੇ ਆਏ ਨੇ ਮੋਟਰਸਾਈਕਲ ਤੇ ਉਹਨਾਂ ਨੇ ਆ ਕੇ ਮੇਰੇ ਅਗਲੇ ਬੰਨੇ ਮੋਟਰਸਾਈਕਲ ਲਾਤਾ ਤੇ ਚਾਬੀ ਜਿਹੜੀ ਮੋਟਰਸਾਈਕਲ ਦੀ ਬੰਦ ਕਰਤੀ ਚਾਬੀ ਜਿਹੜੀ ਮੋਟਰਸਾਈਕਲ ਦੀ ਕੱਢੀ ਆਪਣੀ ਜੇਬ ਚ ਪਾਈ ਹੈ ਤੇ ਉਹਨਾਂ ਨੇ ਮੈਨੂੰ ਚਾਬੀ ਦੀ ਮੰਗ ਕੀਤੀ ਹੈ ਕਿ ਚਾਬੀ ਫੜਾਓ ਤੇ ਮੈਂ ਕਿਹਾ ਜੀ ਮੈਂ ਡ ਉਹ ਕਹਿੰਦੇ ਬਾਬਾ ਜੀ ਗੋਲੀ ਮਾਰ ਦਾਂਗੇ ਨਹੀਂ ਚਾਬੀ ਦੇਵੋਗੇ ਅਜਾ ਮੈਂ ਪਿਸਟਲ ਵਗੈਰਾ ਨਾਲ ਪਿਸਟਲ ਦੋ ਪਿਸਟਲ ਲਏ ਗਏ ਸੀ ਉਹਨਾਂ ਨੂੰ ਦੋਹਾਂ ਜਣਾ ਤੂੰ ਕਹਿੰਦੇ ਬਾਬਾ ਜੀ ਗੋਲੀ ਮਾਰ ਦਾਂਗੇ ਨਾ ਚਾਬੀ ਦੇ ਉਹਨੇ ਬਾਬਾ ਜੀ ਨੇ ਕਿਹਾ ਜਦੋਂ ਬਾਬਾ ਜੀ ਸ਼ਰਤ ਮੈਂ ਵਰਤਦਾ ਮੈਂ ਕਹਿੰਦਾ ਗੋਲੀ ਮਾਰ ਦੇਣੀ ਜੀ ਨਾ ਚਾਬੀ ਦਿੱਤੀ ਤੇ ਤੇ ਮੈਂ ਡਰਦੇ ਮੇਰੇ ਚਾਬੀ ਦੇ ਦਿੱਤੀ ਮੈਂ ਕਹਿੰਦੇ ਪੈਸੇ ਕਿੱਥੇ ਆ ਮੈਂ ਜੀ ਮੈਂ ਡਿਊਟੀ ਤੇ ਪੈਸੇ ਨਹੀਂ ਕਰਦਾ ਕਹਿੰਦੇ ਨਹੀਂ ਫਿਰ ਗੋਲੀ ਮਾਰਦੀ ਐ ਮੈਂ ਕਿਹਾ ਡਿਊਟੀਦਾਰ ਹਨ ਪੈਸੇ ਰੱਖਣ ਲਈ ਆ ਗਏ ਨਹੀਂ ਜੀ ਉਹਨਾਂ ਫਿਰ ਮੇਰੀ ਤਲਾਸ਼ੀ ਲਈ ਮੇਰੇ ਜੇਬ ਚ ਮੋਬਾਈਲ ਸੀ ਉਹਨਾਂ ਕਿ ਵੀਰੇ ਮੈਂ ਡੂੜੀ ਜਾਣਾ ਜੇ ਮੈਨੂੰ ਮੋਟਰਸਾਈਕਲ ਤੇ ਮੋੜ ਦਿਓ ਮੇਰੀ ਉਹਨੇ ਮੇਰੀ ਇੱਕ ਨਹੀਂ ਸੁਣੀ ਹਮੇਸ਼ਾ ਰੂਟੀਨ ਚ ਉਹੀ ਜਗ੍ਹਾ ਤੂੰ ਤੁਸੀਂ ਜਾਂਦੇ ਹੋ ਹਾਂਜੀ ਹਾਂਜੀ ਮੈਂ ਡੇਲੀ ਉਸੇ ਰੂਟੀਨ ਉਹੋ ਹੀ ਚੌਂਕ ਤਾਂ ਨਹੀਂ ਡੇਲੀ ਰੂਟੀਨਲ ਜਾਂਦਾ ਹਾਂ ਉਸੇ ਤਣੇ ਬੇਨ ਨਾਗਾ ਦੇ ਨੇ ਮੈਨੂੰ ਡੂੜੀ ਕਰਦਾਂਗੇ 12-13 ਸਾਲ ਹੋ ਗਏ ਦਰਬਾਰ ਸਾਹਿਬ ਜੀ ਤੇ ਪਹਿਲਾਂ ਚਲੋ ਮੈਂ ਸਾਈਕਲ ਤੇ ਜਾਂਦਾ ਦੋ ਢਾਈ ਸਾਲ ਹੋ ਗਏ ਨੇ ਮਕਾਨ ਬਣਾਉਣ ਤੋਂ ਬਾਅਦ ਮੋਟਰਸਾਈਕਲ ਤੇ ਜਨਾ ਸ਼ੁਰੂ ਕੀਤਾ ਸੀ ਨਸ਼ੇੜੀ ਬੰਦੇ ਲੱਗਦੇ ਸੀ ਆ ਕਿਸ ਤਰ੍ਹਾਂ ਦੇ ਨਹੀਂ ਹੈਗੇ ਤਾਂ ਚਲੋ ਇੱਕ ਜਿਹੜਾ ਮਗਰ ਬੈਠਾ ਹੈ ਮੁੰਡਾ ਉਹ ਨਸ਼ੇ ਦੇ ਜਿਆ ਲੱਗਦਾ ਹੈ ਮੂੰਹ ਤੇ ਕਵਰ ਕੀਤਾ ਨਹੀਂ ਮੂੰਹ ਨਹੀਂ ਕਵਰ ਕੀਤਾ ਇਹ ਕਈ ਜਣੇ ਸਿਰ ਤੇ ਰਮਾਲ ਬੰਨਿਆ ਹੈ ਇੱਕ ਜਣੇ ਨੇ ਆਪਣੇ ਲੋਈ ਦੀ ਬੋਕਲ ਜੀ ਮਾਰੀ ਹੈ ਤੇ ਇੱਕ ਉਹਦਾ ਹੀ ਕੰਪਲੀਟ ਮੈਂ ਵੀਡੀਓ ਜਨ ਠਾਣੀ ਕੀਤੀ ਹੈ ਐਸਆਈ ਹਰ ਨੂੰ ਇੱਕ ਸੀ ਬਣਾ ਮੰਗ ਇਹੋ ਕਰਦੇ ਚਲੋ ਮੈਂ ਗਰੀਬ ਬੰਦਾ ਵਾਂ ਮੇਰੇ ਜਿਹੜੀ ਮੋਟਰਸਾਈਕਲ ਤੇ ਮੋਬਾਈਲ ਚਲੋ ਮੇਰੇ ਮਿਲ ਜਾਵੇ ਉਹ ਪ੍ਰਸ਼ਾਸਨ ਕੋ ਮੈਨੂੰ ਮੰਗਿਆ ਕਿ ਮੇਰੀ ਜਿਹੜੀ ਚੀਜ਼ਾਂ ਮੈਨੂੰ ਬਰਾਮਦ ਕਰਕੇ ਦਿੱਤੀਆਂ ਜਾਣ ਜਿਹੜੇ ਤੇਨ ਲੱਗਦਾ ਨਹੀਂ ਕਿ ਤੁਸੀਂ ਉਹਨਾਂ ਨਾਲ ਕੁਝ ਗੱਲਬਾਤ ਕਰਕੇ ਤੁਹਾਨੂੰ ਜੱਲ 12-15 ਹਾਂ ਨਹੀਂ ਆਣੀ ਭਾਜੀ ਜਦੋਂ ਮੈਂ ਉਹਨਾਂ ਨੂੰ ਚਾਬੀ ਨਹੀਂ ਨਾ ਦਿੱਤੀ ਉਹਨਾਂ ਨੇ ਪਹਿਲੇ ਪੈਂਦੇ ਸੱਤੇ ਮਹੀਨੇ ਹੋ ਗਿਆ ਵਾ ਕਿ ਜੇ ਚਾਬੀ ਨਹੀਂ ਦੇਣੀ ਤੇ ਗੋਲੀ ਮਾਰ ਦੇਣਗੇ ਫਿਰ ਵੀ ਗੱਡੀ ਲੈ ਜਾਣੀ ਤੇ ਮੈਂ ਕਿ ਉਹ ਇਸੇ ਡਰ ਦੇ ਬਾਰੇ ਮੈਂ ਚਾਬੀ ਫੜਾਤੀ ਉਹਨਾਂ ਨੂੰ ਤੇ ਉਹਨਾਂ ਨੇ ਪਿਸਤੌਲ ਦੇ ਆਧਾਰ ਤੇ ਬਾਅਦ ਵਿੱਚ ਮੇਰੇ ਵੇਚ ਤਲਾਸ਼ੀ ਵੀ ਲਈ ਆ ਡਰ ਦੇ ਨਾਲ ਹੀ ਮੈਂ ਸਰਵ ਸਭ ਕੁਝ ਦਿੱਤਾ ਇਹ ਥਿਆਰ ਬੰਦੇ ਹੀ ਬੰਦੇ ਜਿਹੜੇ ਤਿਆਨੋਂ ਮੋਨੇ ਸੀ ਹਾਂਜੀ ਤਿੰਨੋਂ ਕਟਿੰਗ ਵਾਲੇ ਸੀ ਮੋਨੇ ਸਾਡੇ ਸਾਡੇ ਪਾਸ ਨਰਿੰਦਰ ਸਿੰਘ ਜੀ ਆਏ 파ਤੀ ਸਿੰਘ ਜੋ ਗੁਰਦੁਆਰਾ ਡਿਊਟੀ ਕਰਦੇ ਤੇ ਉਹਨਾਂ ਨੇ ਸਾਨੂੰ ਦੱਸਿਆ ਵੀ ਸਾਡੇ ਕੋਲ ਮੋਟਰਸਾਈਕਲ ਤੇ ਮੋਬਾਈਲ ਕੋ ਕੇ ਲੈ ਗਏ ਅਸੀਂ ਇਹਨਾਂ ਦੇ ਨਾਲ ਜਾ ਕੇ ਪੁਲਿਸ ਪਾਰਟੀ ਨਾਲ ਜਾ ਕੇ ਕੈਮਰੇ ਖੰਗਾਲੇ ਗਿਆ ਜੀ ਉਹਨਾਂ ਦੀ ਫੁਟੇਜ ਆਪਾਂ ਲਈ ਗਈ ਆ ਤੇ ਫੁਟੇਜ ਆਪਾਂ ਗਰੁੱਪਾਂ ਦੇ ਵਿੱਚ ਪਾਤੀ ਆ ਤਰਤੀਸ ਜਾਰੀ ਆ ਜਲਦੀ ਜਲਦੀ ਤਰਤੀਸ ਕੀਤੀ ਜਾਏਗੀ ਜਲਦੀ ਤੋਂ ਜਲਦੀ ਫੜ ਕੇ ਗ੍ਰਿਫਤਾਰ ਕਰਕੇ ਤੇ ਬੰਦੀ ਕਰ ਲਈਏ ਅਮਜੇ ਲੈ ਦੀਏ ਸਾਰੀਆਂ ਚੀਜ਼ਾਂ ਬਰਾਮਦ ਕੀਤੀਆਂ ਜਾਂਦੀਆਂ